ਹੈਂ ਤਾਇਆ?
ਹੈਂ?
ਸੁਣਾ ਕੋਈ ਆ ਸਿੱਖਿਆ ਦੀ ਗੱਲ।
ਸਿੱਖਿਆ ਵਾਲੀ ਗੱਲ ਤੈਨੂੰ ਪੁੱਤਰ ਮੈਂ ਦੱਸਣਾ ਹੂੰ। ਇਹ ਕਲਯੁੱਗ ਦਾ ਦੌਰ ਈ।
ਕਿਵੇਂ?
ਇੱਥੇ ਤੇ ਬੰਦੇ ਨੂੰ ਲੱਕੜਾਂ ਤੇ ਪਾ ਕੇ ਲਾ ਕੇ ਨਾ ਅੱਗ, ਤੇ ਉੱਥੋਂ ਬਾਹਰ ਆ ਕੇ ਪੁੱਛਦੇ ਨੇ, ਭੋਗ ਕਦੋਂ ਦਾ ਰੱਖਿਆ?
ਹਾਂਜੀ।
ਭੋਗ ਕਿੱਦਣ ਦਾ ਬਣਦਾ ਏ? ਵੀ ਮਤਲਬ ਇਹਦਾ ਇਹ ਵੀ ਬਾਹਰ ਆ ਕੇ ਬੰਦਾ ਪੁੱਛੇ ਵੀ ਉਹਦੇ ਨਿੱਕੇ ਨਿੱਕੇ ਬਾਲ ਨੇ ਜਾਂ ਉਹਦੀ ਘਰ ਵਾਲੀ ਏ, ਉਹਦੇ ਜਵਾਕਾਂ ਦਾ ਬਣੇਗਾ ਕੀ, ਕਿਵੇਂ ਟਾਈਮ ਲੰਘੇਗਾ, ਕਿਵੇਂ ਉਹਦੇ ਮਾਂ ਪਿਓ ਨੂੰ ਸਹਾਰਾ ਮਿਲੇਗਾ ਕੀ।
ਮਤਲਬ ਜੀ? ਹਾਂ।
ਇੱਥੋਂ ਇੱਕ ਚੀਜ਼ ਸਿੱਖਣ ਨੂੰ ਮਿਲਦੀ ਆ, ਜਿੰਨਾ ਟਾਈਮ ਸਾਹ ਨੇ ਜਾਂ ਬੰਦਾ ਜਿਉਂਦਾ ਏ, ਓਨਾ ਟਾਈਮ ਬੰਦੇ ਦੀ ਭੁਗਤ ਜੇ, ਉਦੂੰ ਬਾਅਦ ਨਹੀਂ ਉਹ ਪੁੱਛਦਾ ਕੋਈ ਵੀ। ਹੈਂ?
ਸਹੀ ਗੱਲ ਏ।
ਜਿਉਂਦੇ ਨੂੰ ਸਲਾਮਾਂ ਨਹੀਂ, ਮਰੇ ਨੂੰ ਨਹੀਂ ਮਾਰਦਾ ਅਗਲਾ ਚੁੱਕ ਕੇ ਰੋੜਾ ਵੀ। ਸਹੀ ਗੱਲ ਏ। ਵੀ ਹਾਂ, ਇਹ ਮਰ ਗਿਆ ਜਾਂ ਇਹ ਕਿੱਧਰ ਲੰਘ ਗਿਆ, ਕਿਵੇਂ ਕੰਮ ਚੱਲੇਗਾ, ਕਿਸੇ ਨੂੰ ਕੋਈ ਮਤਲਬ ਨਹੀਂ। ਇੱਥੇ ਤੇ ਪੁੱਤਰ ਮੈਂ ਆਹਨਾ, ਜਿੰਨਾ ਟਾਈਮ ਇਹ ਮਨੁੱਖੀ ਜੀਵਨ ਸਵਾਸ ਮਿਲੇ ਨਾ, ਹਾਂਜੀ। ਚੰਗਾ ਕਰਮ ਕਰਕੇ ਜਾਓ, ਵਾਹਿਗੁਰੂ ਦਾ ਨਾਂ ਜਪੋ। ਇੱਥੇ ਕਿਸੇ ਨੇ ਨਹੀਂ ਜੇ ਪੁੱਛਣਾ। ਜਿੰਨਾ ਟਾਈਮ ਤੁਸੀਂ ਜਿਉਂਦੇ ਹੋ, ਕੰਮ ਕਾਰ ਕਰਦੇ ਹੋ, ਹਾਂਜੀ। ਮਰਨ ਤੋਂ ਬਾਅਦ ਤੁਹਾਡੇ ਕੰਮ ਨੂੰ ਲੋਕ ਰੋਂਦੇ ਨੇ।
ਸਹੀ ਗੱਲ ਏ।
ਤੁਹਾਡੇ ਪੈਸੇ ਧੇਲੇ ਨੂੰ ਰੋਂਦੇ ਨੇ, ਤੁਹਾਨੂੰ ਕੋਈ ਨਹੀਂ ਜੇ ਰੋਂਦਾ। ਲੱਗੀ ਸਮਝ?
ਹਾਂਜੀ, ਹਾਂਜੀ, ਇਹ ਤੇ ਗੱਲ ਹੈ।
ਇਹ ਨਾ ਗੱਲਾਂ ਦਿਲੋਂ ਸੋਚੇ ਜੋ ਬੰਦਾ ਤਾਂ ਹੀ।
ਸਹੀ ਗੱਲ ਹੈ।
ਦੁੱਖ ਕਿਹਨੂੰ ਹੁੰਦਾ ਏ? ਮਾਂ ਨੂੰ, ਨਿੱਕੇ ਨਿੱਕੇ ਬਾਲਾਂ ਨੂੰ, ਜਵਾਕਾਂ ਨੂੰ, ਮਾਂ ਪਿਓ ਨੂੰ ਦੁੱਖ ਹੁੰਦਾ ਈ, ਘਰ ਵਾਲੀ ਨੂੰ ਜਿਹਦਾ ਸਾਈਂ ਤੁਰ ਜਾਂਦਾ। ਆਂਢੀ ਗੁਆਂਢੀ ਤੇ ਦਾਲ 'ਚ ਲੂਣ ਮਿਰਚ ਘੱਟ ਦੱਸਦੇ ਨੇ, ਆਂਹਦੇ ਨੇ ਨਾਲ ਮਿਰਚ ਦੇ ਦਿਓ, ਮਿੱਠਾ ਨਹੀਂ ਬਣਾਇਆ।
ਸਹੀ ਗੱਲ ਹੈ।
ਓ ਭਲਿਓ ਮਾਣਸੋ, ਵਿਆਹੇ ਆਏ ਹੋ। ਇੱਥੇ ਦੱਸ ਬੰਦਾ ਕਰੇ ਤੇ ਕਰੇ ਕੀ? ਕਿਹਦੇ ਮੋਢੇ ਸਿਰ ਰੱਖ ਕੇ ਰੋਏ? ਜਿਹੜੇ ਮੋਢੇ ਸਿਰ ਰੱਖ ਕੇ ਰੋਣ ਨੂੰ ਜੀ ਕਰਦਾ, ਉਹੀ ਥੱਲੋਂ ਸਿਰ ਖਿੱਚ ਲੈਂਦਾ ਈ। ਉਹੀ ਥੱਲੋਂ ਮੋਢਾ ਖਿੱਚ ਲੈਂਦੇ ਪੁੱਤਰ।
ਹਾਂਜੀ, ਇਹ ਤਾਂ ਗੱਲ ਹੈ।
ਦੁਖੀ ਦਿਲ ਏ, ਦੱਸ ਨਹੀਂ ਉਹ ਤੈਨੂੰ ਸਕਦਾ ਕੁਝ ਵੀ। ਇੱਥੇ ਤੇ ਸੱਚੀ ਉਹ ਕਲਯੁੱਗ ਦਾ ਘੋਰ ਹਨੇਰਾ ਪੈ ਚੱਲਾ ਈ।
ਸਹੀ ਗੱਲ ਹੈ।
ਕੋਈ ਮੋਹ ਪਿਆਰ ਨਹੀਂ ਰਿਹਾ, ਕੋਈ ਤਾਂਘ ਨਹੀਂ ਰਹੀ ਇੱਕ ਦੂਜੇ ਦੀ। ਬਸ ਕੀ ਏ, ਮਤਲਬ ਤੱਕ ਦੁਨੀਆ ਰਹਿ ਗਈ ਆ। ਕਿਸੇ ਦੇ ਘਰੇ ਵੀ ਜਾਣਗੇ, ਕਹਿਣ